ਪੰਜਾਬੀ ਸਿਨੇਮਾ ਵਿੱਚ ਬਹੁਤ ਸਾਰੀਆਂ ਫਿਲਮਾਂ ਨੇ ਸਮਾਜਿਕ, ਰਾਜਨੀਤਿਕ ਤੇ ਇਤਿਹਾਸਕ ਮੁੱਦਿਆਂ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ Diljit Dosanjh ਦੀ ਫਿਲਮ ਪੰਜਾਬ 95 ਆਪਣੇ ਕਨਸੈਪਟ ਦੇ ਚੱਲਦੇ ਲੰਬੇ ਸਮੇਂ ਤੋਂ ਇੱਕ ਕੰਟਰੋਵਰਸੀ ਵਿੱਚ ਘਿਰੀ ਹੋਈ ਹੈ। Diljit Dosanjh ਦੀ ਫਿਲਮ Punjab 95 ਨੂੰ ਲੈ ਕੇ ਵਿਵਾਦ ਲਗਾਤਾਰ ਜਾਰੀ ਹੈ, ਜਿਸ ਕਾਰਨ ਇਹ ਫਿਲਮ ਬਾਕਸ ਆਫਿਸ ਤੇ ਰਿਲੀਜ਼ ਨਹੀਂ ਹੋ ਪਾ ਰਹੀ। ਇਹ ਫਿਲਮ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਹਿਊਮਨ ਰਾਈਟ ਐਕਟਿਵਿਸਟ ਜਸਵੰਤ ਸਿੰਘ ਖਾਲੜਾ ਦੀ ਲਾਈਫ ਤੇ ਆਧਾਰਿਤ ਹੈ। ਇਸ ਦੀ ਰਿਲੀਜ਼ ਨੂੰ ਲੈ ਕੇ ਭਾਰਤ ਵਿੱਚ ਪਹਿਲਾਂ ਹੀ ਵਿਵਾਦ ਚੱਲ ਰਿਹਾ ਹੈ, ਜਿਸ ਕਾਰਨ ਭਾਰਤ ਵਿੱਚ ਇਸ ਫਿਲਮ ਦੀ ਰਿਲੀਜ਼ ਨੂੰ ਹਰੀ ਝੰਡੀ ਨਹੀਂ ਮਿਲ ਸਕੀ। ਹਾਲਾਂਕਿ ਇਸ ਫਿਲਮ ਨੂੰ ਗਲੋਬਲੀ ਰਿਲੀਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਬਾਅਦ ਵਿੱਚ ਇਸ ਨੂੰ ਵੀ ਟਾਲ ਦਿੱਤਾ ਗਿਆ। Diljit Dosanjh ਨੇ ਆਪਣੀ ਫਿਲਮ Punjab 95 ਵਿੱਚ ਸੈਂਸਰ ਬੋਰਡ ਦੁਆਰਾ ਸੁਝਾਏ ਗਏ ਇੱਕ ਸੌ ਸਤਾਈ ਕੱਟਾਂ ਦੇ ਨਾਲ ਸਹਿਮਤ ਹੋਣ ਤੋਂ ਇਨਕਾਰ ਕਰ ਦਿੱਤਾ ਸੀ। ਜਸਵੰਤ ਸਿੰਘ ਖਾਲੜਾ ਇੱਕ ਦਲੇਰ ਤੇ ਸਮਰਪਿਤ ਹਿਊਮਨ ਰਾਈਟ ਐਕਟਿਵਿਸਟ ਸਨ ਤੇ ਫਿਲਮ ਦੀ ਕਹਾਣੀ ਉਹਨਾਂ ਦੀ ਜ਼ਿੰਦਗੀ ਤੇ ਬੇਸਡ ਹੈ। ਉਹਨਾਂ ਨੇ ਉੱਨੀ ਸੌ ਅੱਸੀ ਤੇ ਉੱਨੀ ਸੌ ਨੱਬੇ ਦੇ ਦਹਾਕੇ ਦੇ ਦੌਰਾਨ ਪੰਜਾਬ ਵਿੱਚ ਸਿੱਖਾਂ ਤੇ ਹੋਏ ਅਤਿਆਚਾਰਾਂ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਵਿਰੁੱਧ ਆਪਣੀ ਆਵਾਜ਼ ਬੁਲੰਦ ਕੀਤੀ ਸੀ। ਉਹਨਾਂ ਨੇ ਖੁਲਾਸਾ ਕੀਤਾ ਸੀ ਕਿ ਉਸ ਸਮੇਂ ਦੇ ਦੌਰਾਨ ਹਜ਼ਾਰਾਂ ਸਿੱਖ ਨੌਜਵਾਨਾਂ ਨੂੰ ਗੈਰ ਕਾਨੂੰਨੀ ਤੌਰ ਤੇ ਹਿਰਾਸਤ ਵਿੱਚ ਲਿਆ ਗਿਆ ਸੀ ਤੇ ਝੂਠੇ ਮੁਕਾਬਲਿਆਂ ਵਿੱਚ ਮਾਰਿਆ ਗਿਆ ਸੀ। ਜਸਵੰਤ ਸਿੰਘ ਨੇ ਇਹ ਵੀ ਵੱਡਾ ਖੁਲਾਸਾ ਕੀਤਾ ਸੀ ਕਿ ਮੁਕਾਬਲੇ ਵਿੱਚ ਮਾਰੇ ਗਏ ਸਿੱਖ ਨੌਜਵਾਨਾਂ ਦੀਆਂ ਲਾਸ਼ਾਂ ਦਾ ਗੁਪਤ ਤਰੀਕੇ ਦੇ ਨਾਲ ਸੰਸਕਾਰ ਕੀਤਾ ਗਿਆ ਸੀ। ਇਸ ਫਿਲਮ ਦਾ ਨਿਰਦੇਸ਼ਨ ਹਨੀ ਤ੍ਰੇਹਨ ਨੇ ਕੀਤਾ ਹੈ। ਹਨੀ ਤ੍ਰੇਹਨ ਨੇ ਫਿਲਮ Punjab 95 ਦੇ ਬਾਰੇ ਖੁੱਲ੍ਹ ਕੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਸੀ, ਖਾਸ ਕਰਕੇ ਫਿਲਮ ਵਿੱਚ ਸੀ ਬੀ ਐਫ ਸੀ ਵੱਲੋਂ ਇੱਕ ਸੌ ਸਤਾਈ ਕੱਟਾਂ ਦੀ ਮੰਗ ਨੂੰ ਲੈ ਕੇ। ਉਹਨਾਂ ਦਾ ਕਹਿਣਾ ਸੀ, ਜੇਕਰ ਇਸ ਅਨੁਸਾਰ ਫਿਲਮ ਵਿੱਚ ਕੱਟ ਲਗਾਏ ਗਏ ਤਾਂ ਫਿਲਮ ਵਿੱਚ ਸਿਰਫ ਟ੍ਰੇਲਰ ਹੀ ਬਾਕੀ ਰਹਿ ਜਾਵੇਗਾ ਤੇ ਫਿਲਮ ਦੀ ਅਸਲੀ ਕਹਾਣੀ ਖਤਮ ਹੋ ਜਾਵੇਗੀ। ਉਹਨਾਂ ਨੇ ਕਿਹਾ ਕਿ ਉਹ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਨ ਕਿ ਇਤਿਹਾਸਕ ਕਰੈਕਟਰ, ਟਾਈਮਲਾਈਨ ਤੇ ਸ਼ਬਦਾਂ ਨੂੰ ਫਿਲਮ ਵਿੱਚੋਂ ਹਟਾਇਆ ਜਾਵੇ। ਤ੍ਰੇਹਨ ਨੇ ਇਹ ਵੀ ਆਲੋਚਨਾ ਕੀਤੀ ਸੀ ਕਿ ਸੀ ਬੀ ਐਫ ਸੀ ਨੇ ਫਿਲਮ ਦੇ ਨਾਮ ਤੋਂ ਪੰਜਾਬ, ਪੰਜਾਬ ਪੁਲਿਸ ਤੇ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਨਾਮ ਦਾ ਇਸਤੇਮਾਲ ਨਾ ਕਰਨ ਦੀ ਮੰਗ ਕੀਤੀ ਸੀ, ਜੋ ਕਿ ਉਹਨਾਂ ਦੇ ਮੁਤਾਬਿਕ ਬਿਲਕੁਲ ਇਲੌਜੀਕਲ ਹੈ, ਕਿਉਂਕਿ ਫਿਲਮ ਦੀ ਕਹਾਣੀ ਪੰਜਾਬ ਵਿੱਚ ਸੈੱਟ ਹੈ ਤੇ ਇਸ ਵਿੱਚ ਪੰਜਾਬ ਪੁਲਿਸ ਦੇ ਕਿਰਦਾਰ ਨੇ। ਉਹਨਾਂ ਨੇ ਕਿਹਾ ਕਿ ਉਹ ਪਿਛਲੇ ਤਿੰਨ ਸਾਲਾਂ ਤੋਂ ਧੀਰਜ ਬਣਾਏ ਰੱਖੇ ਨੇ, ਪਰ ਹੁਣ ਉਹਨਾਂ ਨੇ ਸਵਾਲ ਉਠਾਇਆ ਕਿ ਜੇਕਰ ਨਿਰਦੇਸ਼ਕ ਆਪਣੀ ਕਹਾਣੀ ਨੂੰ ਆਜ਼ਾਦੀ ਦੇ ਨਾਲ ਨਹੀਂ ਦੱਸ ਸਕਦਾ ਤਾਂ ਕ੍ਰੀਏਟੀਵਿਟੀ ਦਾ ਕੀ ਮਤਲਬ ਹੈ। ਹਨੀ ਤ੍ਰੇਹਨ ਨੇ ਕਿਹਾ ਕਿ ਇਸ ਹਾਲਤ ਨੇ ਉਹਨਾਂ ਨੂੰ ਬੇਬਾਨੀ ਜਿਹੀ ਸਥਿਤੀ ਵਿੱਚ ਛੱਡ ਦਿੱਤਾ ਹੈ, ਜਿੱਥੇ ਕਿ ਨਤੀਜਾ ਕਿਸੇ ਦੇ ਹੱਥ ਵਿੱਚ ਨਹੀਂ ਰਹਿੰਦਾ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਫਿਲਮ ਸਾਰੇ ਕੱਟਾਂ ਦੇ ਨਾਲ ਰਿਲੀਜ਼ ਹੋਈ ਤਾਂ ਉਹ ਆਪਣਾ ਨਾਮ ਨਿਰਦੇਸ਼ਕ ਵਜੋਂ ਹਟਾ ਲੈਣਗੇ, ਕਿਉਂਕਿ ਇਹ ਵਰਜਨ ਉਹਨਾਂ ਦਾ ਕੰਮ ਨਹੀਂ ਦਿਖਾਏਗਾ, ਸਗੋਂ ਇਹ ਸੀ ਬੀ ਐਫ ਸੀ ਦੀ ਫਿਲਮ ਹੋਵੇਗੀ। ਹਨੀ ਤ੍ਰੇਹਨ ਨੇ ਸੀ ਬੀ ਐਫ ਸੀ ਦੀਆਂ ਵਧੀਆਂ ਸ਼ਕਤੀਆਂ ਦੀ ਆਲੋਚਨਾ ਵੀ ਕੀਤੀ। ਉਹਨਾਂ ਨੇ ਕਿਹਾ ਕਿ ਇਹ ਕਈ ਵਾਰ ਨਿਰਦੇਸ਼ਕਾਂ ਦੇ ਲਈ ਨੁਕਸਾਨਦਾਇਕ ਸਾਬਿਤ ਹੁੰਦੀਆਂ ਨੇ ਤੇ ਮਹੱਤਵਪੂਰਨ ਕਹਾਣੀਆਂ ਨੂੰ ਰੋਕ ਸਕਦੀਆਂ ਨੇ। ਹਨੀ ਤ੍ਰੇਹਨ ਨੇ ਸਾਫ਼ ਕਿਹਾ ਹੈ ਕਿ ਉਹ Punjab 95 ਨੂੰ ਬਿਨਾਂ ਕੱਟਾਂ ਦੇ ਰਿਲੀਜ਼ ਕਰਵਾਉਣ ਵਿੱਚ ਯਕੀਨ ਰੱਖਦੇ ਨੇ, ਤਾਂ ਜੋ ਕਹਾਣੀ ਦੀ ਅਸਲੀਅਤ ਤੇ ਸੁਨੇਹਾ ਪੂਰੀ ਤਰ੍ਹਾਂ ਨਾਲ ਦਰਸ਼ਕਾਂ ਤੱਕ ਪਹੁੰਚੇ। ਉਹ ਇਸ ਫਿਲਮ ਦੇ ਸਬਜੈਕਟ, ਟਾਈਟਲ ਤੇ ਕਰੈਕਟਰਸ ਦੀ ਸੱਚਾਈ ਨੂੰ ਬਚਾਉਣ ਲਈ ਖੜੇ ਨੇ ਤੇ ਮੰਨਦੇ ਨੇ ਕਿ ਇੱਕ ਨਿਰਦੇਸ਼ਕ ਦੇ ਲਈ ਆਪਣੀ ਕ੍ਰੀਏਟੀਵਿਟੀ ਤੇ ਨੈਤਿਕਤਾ ਦੇ ਨਾਲ ਖੜਾ ਰਹਿਣਾ ਸਭ ਤੋਂ ਵੱਧ ਮਹੱਤਵਪੂਰਨ ਹੈ। ਫਿਲਮ ਦਾ ਮਕਸਦ ਸਿਰਫ ਮਨੋਰੰਜਨ ਹੀ ਨਹੀਂ, ਬਲਕਿ ਇੱਕ ਇਤਿਹਾਸਕ ਸੱਚਾਈ ਨੂੰ ਸਾਹਮਣੇ ਲਿਆਉਣਾ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ, ਸਰਕਾਰੀ ਨੀਤੀਆਂ ਤੇ ਲੋਕਤੰਤਰਿਕ ਮੁੱਲਾਂ ਦੇ ਬਾਰੇ ਸੋਚਣ ਲਈ ਪ੍ਰੇਰਿਤ ਕਰਨਾ ਹੈ। ਖਾਲੜਾ ਦੀ ਜ਼ਿੰਦਗੀ ਤੇ ਸੰਘਰਸ਼ ਨੂੰ ਦਿਖਾਉਂਦੇ ਹੋਏ ਫਿਲਮ ਇਹ ਵੀ ਦਰਸਾਉਂਦੀ ਹੈ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਆਪਣੇ ਨੈਤਿਕ ਤੇ ਇਤਿਹਾਸਕ ਜ਼ਿੰਮੇਵਾਰੀ ਦੇ ਲਈ ਖੜਾ ਹੋ ਸਕਦਾ ਹੈ।
ਇਹ ਕਹਾਣੀ ਦਰਸ਼ਕਾਂ ਨੂੰ ਇਹ ਸੋਚਣ ਤੇ ਮਜਬੂਰ ਕਰਦੀ ਹੈ ਕਿ ਸੱਚ ਤੇ ਇਨਸਾਫ ਦੇ ਲਈ ਕਈ ਵਾਰ ਖਤਰੇ ਤੇ ਸੰਘਰਸ਼ ਸਹਿਣੇ ਪੈਂਦੇ ਨੇ। Punjab 95 ਪਹਿਲਾਂ ਸੱਤ ਫਰਵਰੀ ਦੋ ਹਜ਼ਾਰ ਪੱਚੀ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਕਰਨ ਦੀ ਯੋਜਨਾ ਸੀ, ਪਰ ਵਿਵਾਦ ਦੇ ਕਾਰਨ ਇਹ ਫਿਲਮ ਰਿਲੀਜ਼ ਨਹੀਂ ਹੋ ਪਾਈ। ਇਸ ਫਿਲਮ ਨੂੰ ਟੋਰਾਂਟੋ ਇੰਟਰਨੈਸ਼ਨਲ ਫਿਲਮ ਫੈਸਟੀਵਲ ਵਿੱਚ ਵੀ ਦਿਖਾਇਆ ਜਾਣਾ ਸੀ, ਪਰ ਅਚਾਨਕ ਹੀ ਇਸ ਨੂੰ ਪ੍ਰੋਗਰਾਮ ਤੋਂ ਹਟਾ ਦਿੱਤਾ ਗਿਆ। ਇਸ ਤੋਂ ਇਲਾਵਾ ਫਿਲਮ ਦੇ ਟ੍ਰੇਲਰ ਨੂੰ ਭਾਰਤ ਵਿੱਚ ਵੀ YouTube ਤੋਂ ਹਟਾਇਆ ਗਿਆ। ਇਹ ਸਭ ਕਾਰਨ ਫਿਲਮ ਦੀ ਰਿਲੀਜ਼ ਵਿੱਚ ਰੁਕਾਵਟ ਬਣੇ ਤੇ ਅਜੇ ਵੀ ਫਿਲਮ ਦੀ ਰਿਲੀਜ਼ ਨੂੰ ਲੈ ਕੇ ਕੁਝ ਵੀ ਕਲੀਅਰ ਨਹੀਂ ਹੈ।